novel ਚਿੜੀਆਂ ਦਾ ਮਰਨ, ਲੇਖਿਕਾ ਡਾਕਟਰ ਦਲੀਪ ਕੌਰ ਟਿਵਾਣਾ, ਭਾਗ ਚੌਥਾ। ਨੀ ਤਾਈ, ਛੋਟੀ ਤਾਈ ਖਾਸੀਓ ਬਿਮਾਰ ਹੈ। ਮਹਿੰਦਰੋ ਨੇ ਜੀਤੋ ਦੀ ਵੱਡੀ ਬੇਬੇ ਇੰਦੋ ਨੂੰ ਝੌਰਾਂ ਦੀ ਕੁੜੀ ਨਾਲ ਮੰਜਾ ਬੁਣ ਰਹੀ ਨੂੰ ਦੱਸਿਆ। ਕਿਧਰੇ ਨੀ ਉਹਦੇ ਘੁੜਸੂਲ ਹੁੰਦਾ। ਵਾਧੂ ਮਕਰ ਕਰਦੀ ਹੋਣੀ ਐ। ਚਾਰ ਦਿਨ ਮੰਜੇ ਤੇ ਪੈਣ ਨੂੰ ਚਿੱਤ ਕਰਦਾ ਹੋਊ, ਹੋਰ ਕੀ। ਇੰਦੂ ਨੇ ਇੰਦੋ ਨੇ ਉਸੇ ਤਰ੍ਹਾਂ ਮੰਜਾ ਬੁਣਦੀ ਨੇ ਉੱਤਰ ਦਿੱਤਾ। ਨੀ ਕਾਹਨੂੰ ਤਾਈ, ਤਾਪ ਚੜ੍ਹਿਆ ਹੋਇਆ ਪੰਜ ਪੱਠ। ਕੱਲ੍ਹ ਤਾਂ ਜਦੋਂ ਅਵਾ-ਤਵਾ ਬੋਲਦੀ ਸੀ ਤਾਂ ਤਾਇਆ ਡੇਰੇ ਆਲੇ ਬਾਬੇ ਨੂੰ ਲਿਆਇਆ ਸੀ ਸੱਦ ਕੇ, ਹਥੌਲਾ ਕਰਾਉਣ ਨੂੰ। ਹਥੌਲੇ ਪਿੱਛੋਂ ਬੋਲਣੋਂ ਤਾਂ ਹਟ ਗਈ, ਪਰ ਹੁਣ ਊਈਂ ਗੁੰਮ ਹੋ ਗਈ। ਤਾਂ ਹੀ ਤਾਂ ਤਾਇਆ ਸ਼ਹਿਰੋਂ ਡਾਕਟਰ ਨੂੰ ਲੈਣ ਗਿਆ ਹੋਇਆ। ਜੀਤੋ ਤਾਂ ਰੋਈ ਜਾਂਦੀ ਐ ਬਹੁਤਾ ਹੀ, ਮਹਿੰਦਰੋ ਨੇ ਖੜ੍ਹੀ-ਖੜ੍ਹੀ ਨੇ ਦੱਸਿਆ। ਛਾਇਆ ਹੋ ਗਈ ਹੋਣੀ ਐ ਮੜ੍ਹੀਆਂ ਆਲੇ ਟੋਭੇ ਤੋਂ। ਇਹ ਵੀ ਕਿਹੜਾ ਘੱਟ ਐ, ਨਿੱਤ ਪਹਿਨ ਪੱਚਰ ਕੇ ਜਾਂਦੀ ਸੀ ਉੱਧਰ, ਜਿਵੇਂ ਅੱਜ ਮੁਕਲਾਵੇ ਆਈ ਹੁੰਦੀ ਐ। ਨਿਗਾਹ ਹੋ ਗਈ ਹੋਣੀ ਐ ਕਿਸੇ ਮੜੀ ਹਵਾ ਦੀ, ਕਿਸੇ ਮਾੜੀ ਹਵਾ ਦੀ। ਘੁਮਿਆਰਾਂ ਦੀ ਬਹੂ ਨੂੰ ਉੱਥੇ ਹੀ ਕਸਰ ਹੋਈ ਸੀ, ਉਹ ਤਾਂ ਟੋਭਾ ਕਰ ਆਏ। ਤੂੰ ਚੱਲ ਕੇ ਖ਼ਬਰ ਸਰ ਲੈ, ਨਾਲੇ ਦੱਸ ਬਾਈ ਕੀ ਉਪਾਅ ਕਰਨ ਜੋ ਛਾਇਆ ਛੱਡੇ ਤਾਈ। ਆਖੇ ਤੂੰ ਕੌਣ? ਮੈਂ ਖਾਮਖਾਹ, ਮੈਨੂੰ ਉਹ ਦੇਖ ਨਾ ਹੰਘਣ। ਰੱਬ ਨਾ ਕਰੇ ਜੇ ਕੋਈ ਹੀਮ-ਕੀਮ ਹੋ ਗਈ, ਆਖਣਗੇ ਜਾਂ ਵੱਡੀ ਸੌਕਣ ਨੇ ਕੁਛ ਕਰਾ ਤਾ। ਨਾ ਭਾਈ, ਆਪਾਂ ਤਾਂ ਅੱਗੇ ਹੀ ਹਰ-ਹਰ ਕਰਕੇ ਵੇਲਾਂ ਟਪਾਉਣੇ ਆਂ, ਹੋਰ ਨੌ ਵਾਰੋਂ ਆ ਜੂ। ਨਾਲੇ ਮੈਨੂੰ ਅਗਲੇ ਪੁੱਛਣ ਤਾਂ ਦੱਸਾਂ, ਮੈਂ ਤਾਂ ਊਈਂ ਕਮਲੀ ਬਣਾ ਛੱਡੀ। ਚੱਲ ਆਪਣੀ ਤਾਂ ਡੋਰੀ ਰੱਬ ਤੇ ਈ ਐ, ਉਹੀ ਲਊ ਹਿਸਾਬ-ਕਿਤਾਬ ਸਭ ਦੇ। ਮੈਂ ਕਿਸੇ ਨਾਲ ਮਾੜੀ ਕੀਤੀ ਹੋਵੇ, ਮੇਰੇ ਅੱਗੇ ਆਵੇ, ਨਹੀਂ ਤਾਂ ਜਿਹੜਾ ਕਰੇ ਸੋ ਭਰੇ। ਨੀ ਤਾਈ, ਦੁੱਖ-ਸੁੱਖ 'ਚ ਤਾਂ ਤੀਆ ਦਿਹਾਤੀ ਵੀ ਜਾ ਖੜ੍ਹਦੇ ਐ। ਤੇਰੀ ਤਾਂ ਫੇਰ ਦੂਹਰੀ ਸਕੀਰੀ ਐ। ਨਾਲੇ ਉਹ ਤੇਰੇ ਪੇਕਿਆਂ ਦੀ। ਮਹਿੰਦਰੋ ਆ ਖੜਾ ਘੜਾ ਸੰਭਾਲਦੀ ਹਲਟੀ ਵੱਲ ਨੂੰ ਤੁਰ ਪਈ। ਲੈ, ਆਹ ਤਾਂ ਚਾਰ ਰੱਸੀਆਂ ਗਲਤ ਹੀ ਪਾ ਗਈ। ਸੁਰਤ ਨੂੰ ਅੱਗ ਲੱਗਣੀ ਨੂੰ ਖ਼ਬਰੇ ਨੂੰ ਕੀ ਹੋ ਗਿਆ। ਚੱਲ ਬਾਕੀ ਭਲਕੇ ਬੁਣਾਂਗੇ, ਆਖਦੀ ਇੰਦੋ ਨੇ ਬਾਣ ਵਲ੍ਹੇਟ ਕੇ ਅੱਧ ਬੁਣਿਆ ਮੰਜਾ ਚੁੱਕ ਕੇ ਕੰਧ ਨਾਲ ਖੜ੍ਹਾ ਕਰ ਦਿੱਤਾ। ਝੌਰਾਂ ਦੀ ਕੁੜੀ ਨੂੰ ਥਾਲੀ ਦਾਣਿਆਂ ਦੀ ਪਾ ਉਹ ਬਾਰ ਬੰਦ ਕਰਕੇ ਅੰਦਰਲੇ ਘਰ ਵੱਲ ਤੁਰ ਪਈ। ਬੀਹੀ ਦੇ ਮੋੜ ਤੋਂ ਜਕੋ-ਤਕੀ ਕਰਦੀ ਪਿਛਾਂਹ ਮੁੜ ਪਈ। ਚਾਰ ਕੁ ਕਦਮ ਜਾ ਕੇ ਫਿਰ ਪਰਤ ਪਈ। ਕੁੜੇ ਇੰਦੋ, ਇੱਥੇ ਖੜ੍ਹੀ ਕੀ ਕਰਦੀ ਏਂ? ਜਾ ਕੇ ਸੰਤੋ ਨੂੰ ਸੰਭਾਲ, ਉਹ ਤਾਂ ਬਚਦੀ ਨਹੀਂ ਦਿਸਦੀ।
ਅਮਰ ਸਿਉਂ ਹਜੇ ਸ਼ਹਿਰੋਂ ਡਾਕਦਾਰ ਲੈਣ ਗਿਆ ਨਹੀਂ ਮੁੜਿਆ। ਮੈਂ ਵੀ ਆਉਂਦੀ ਆਂ। ਹਾਏ, ਰੋਟੀ ਫੜਾ ਆਵਾਂ ਮੁੰਡਿਆਂ ਨੂੰ, ਨਿਆਈ ਆਲੇ ਖੇਤੇ 'ਚ ਹੀ ਗੁੜ੍ਹਦੇ ਨੇ। ਸਾਹਮਣਿਓਂ ਆਉਂਦੀ ਕਿਸ਼ਨੀ ਬੁੜ੍ਹੀ ਨਸਵਾਰ ਦੀ ਚੁਟਕੀ ਸੁੰਘਦੀ ਬੋਲੀ, ਮੱਥਾ ਟੇਕਦੀ ਆਂ ਅੰਮਾ, ਮੈਂ ਤਾਂ ਜਦੋਂ ਦਾ ਸੁਣਿਆ ਭੱਜੀ ਆਈ ਆਂ। ਨਾ ਭਾਈ, ਹੁਣ ਉਸਨੂੰ ਕੁਛ ਨਾ ਹੋਵੇ, ਆਪਣੇ ਜਵਾਕਾਂ ਦੇ ਭਾਗੀਂ ਜੀਵੇ। ਇੰਦੋ ਬੋਲੀ। ਜਿਉਂਦੀ ਵੱਸਦੀ ਰਹੇ, ਪਰ ਆਪਣੇ ਕਰਮ ਤਾਂ ਭੋਗਣੇ ਪੈਂਦੇ ਨੇ। ਰੱਬ ਕਿਉਂ ਕੁੱਤਾ ਤਾਂ ਹੈ ਨਹੀਂ ਬਈ, ਉਸ ਵੇਲੇ ਟੰਗ ਵੱਢ ਖਾਊ, ਫੇਰ ਵੀ ਇਨਸਾਫ਼ ਤਾਂ ਕਰਦਾ ਈ ਐ। ਚੱਲ ਉਹ ਜਣੇ ਘਰ ਦੀ ਜੜ੍ਹ ਰਹਿ ਗਈ, ਜਿਹੜਾ ਕਾਲਸ ਦਾ ਡੀਕਰਾ ਉਸ ਦੇ ਸਿਰ ਫੁੱਟਣਾ ਸੀ ਉਹ ਤਾਂ ਫੁੱਟ ਹੀ ਗਿਆ। ਨਾਲੇ ਮੈਨੂੰ ਤਾਂ ਬਹੁਤਾ ਫਿਕਰ ਕੁੜੀ ਦਾ, ਐਡੀ ਜਵਾਨ ਨਿਕਲੀ ਜਣੀ ਦੇਖ ਕੇ ਸੰਗ ਲੱਗਦੀ ਏ। ਆਹੋ, ਆਪਣੇ ਹੱਥੀਂ ਹੱਥ ਪੀਲੇ ਕਰਕੇ ਤੋਰ ਜਾਂਦੀ ਤਾਂ ਚੰਗਾ ਸੀ। ਚੰਗਾ, ਮੈਂ ਆਈ, ਤੂੰ ਚੱਲ। ਆਖ ਕਿਸ਼ਨੀ ਸਿਰ ਉੱਤੇ ਲੱਸੀ ਦੀ ਬਾਲਟੀ ਉੱਤੇ ਪੋਣੇ ਵਿੱਚ ਵਲ੍ਹੇਟੀਆਂ ਰੋਟੀਆਂ ਰੱਖੀ ਨਸਵਾਰ ਦੀ ਇੱਕ ਹੋਰ ਚੁਟਕੀ ਭਰ ਨਸਵਾਰ ਦੀ ਡੱਬੀ ਬੰਦ ਕਰਦੀ ਅਗਾਂਹ ਤੁਰ ਪਈ। ਇੰਦੋ ਜਦੋਂ ਘਰ ਦੇ ਨੇੜੇ ਪਹੁੰਚੀ ਤਾਂ ਉੱਥੇ ਚੀਂ ਚਿੰਘਾੜਾ ਪਿਆ ਹੋਇਆ ਸੀ। ਸੰਤੋ ਮਰ ਚੁੱਕੀ ਸੀ। ਇੰਦੋ ਵੀ ਘੁੰਡ ਕੱਢ ਕੇ ਜਨਾਨੀਆਂ ਵਿੱਚ ਜਾ ਬੈਠੀ, "ਨੀ ਮੇਰੀਏ ਅੰਮਾਂ ਦੀਏ ਜਾਈਏ," ਆਖ ਕੇ ਕੀਰਨੇ ਪਾਉਣ ਲੱਗ ਪਈ। ਕੀਰਨੇ ਪਾਉਂਦੀ ਇੰਦੋ ਦਾ ਬੋਲ ਸਭ ਤੋਂ ਉੱਚਾ ਨਿਕਲਦਾ ਸੀ। ਕੁਝ ਦਿਨ ਹਊ ਕਰਲਾਪ ਹੁੰਦਾ ਰਿਹਾ। ਉਹ ਸਭ ਰਿਸ਼ਤੇਦਾਰ ਵੀ ਮਕਾਨ ਆਏ ਜਿਹੜੇ ਉਹਨਾਂ ਨਾਲ ਨਹੀਂ ਸੀ ਵਰਤਦੇ। ਮਕਾਨਾਂ ਆਉਂਦੀਆਂ ਸਿਆਪਾ ਹੁੰਦਾ, ਬੈਣ ਪਾਏ ਜਾਂਦੇ। ਫਿਰ ਵਿੱਚੋਂ ਸਿਆਣੀਆਂ ਬੁੜ੍ਹੀਆਂ ਦੂਜੀਆਂ ਨੂੰ ਚੁੱਪ ਕਰਾਉਂਦੀਆਂ। ਮਗਰੋਂ ਗੱਲਾਂ ਤੁਰ ਪੈਂਦੀਆਂ। ਮਰਨ ਵਾਲੀ ਦੀਆਂ ਸਭ ਚੰਗੀਆਂ ਗੱਲਾਂ ਯਾਦ ਕੀਤੀਆਂ ਜਾਂਦੀਆਂ। ਜੀਤੋ ਨੂੰ ਧੀਰ ਦਿਲਾਸਾ ਦਿੱਤਾ ਜਾਂਦਾ। ਛੋਟੇ ਭਾਈ ਦਾ ਖ਼ਿਆਲ ਰੱਖਣ ਲਈ ਕਿਹਾ ਜਾਂਦਾ ਤੇ ਅਖ਼ੀਰ ਗੱਲ ਇੰਦੂ ਨੂੰ ਜਵਾਕਾਂ ਦੀ ਜ਼ਿੰਮੇਵਾਰੀ ਦੇਣ ਉੱਤੇ ਮੁੱਕਦੀ। ਦਸਵੇਂ ਦਿਨ ਭੋਗ ਪੈ ਗਿਆ। ਮਕਾਨਾਂ ਆਉਣ ਤੋਂ ਹਟ ਗਈਆਂ, ਗੱਲ ਘੱਟ ਗੱਲਾਂ ਘੱਟ ਗਈਆਂ। ਹੌਲੀ-ਹੌਲੀ ਸਭ ਕੁਝ ਜਿਵੇਂ ਹਵਾ ਵਿੱਚ ਰਲ ਗਿਆ, ਵਗ ਗਿਆ। ਜੀਤੋ ਨੂੰ ਕੁਝ ਅਜੀਬ ਲੱਗਦਾ ਸੀ ਕਿ ਅਜੇ ਵੀ, ਜਦੋਂ ਕਿ ਉਸ ਦੀ ਬੇਬੇ ਮਰ ਗਈ ਹੈ, ਦਿਨ ਉਸੇ ਤਰ੍ਹਾਂ ਚੜ੍ਹਦਾ ਹੈ। ਲੋਕ ਦੁੱਧ ਰਿੜਕਦੇ ਨੇ, ਕੁੜੀਆਂ ਬਹੂਆਂ ਪਾਣੀ ਨੂੰ ਜਾਂਦੀਆਂ, ਹਾਸਾ ਠੱਠਾ ਕਰਦੀਆਂ। ਮਹਿੰਦਰੋ ਦੇ ਭਾਈ ਦੇ ਅਗਲੇ ਮਹੀਨੇ ਵਿਆਹ ਹੈ। ਟੰਗਣੇ ਉੱਤੇ ਪਈਆਂ ਰਜਾਈਆਂ ਗਦੈਲਿਆਂ ਨੂੰ ਬਾਹਰ ਲਿਆ ਕੇ ਧੁੱਪ ਲਵਾਉਂਦੀ ਹੋਈ ਇੰਦੂ ਆਖ ਇੰਦੋ ਆਖ ਰਹੀ ਸੀ ਕਿ ਚੰਦਰੀ ਦੇ ਸੰਦੂਖ ਨੂੰ ਜਿੰਦਰਾ ਉਵੇਂ ਲੱਗਿਆ ਹੋਇਆ, ਪਰ ਖੋਲ੍ਹਣ ਦਾ ਹੁਕਮ ਨਹੀਂ ਹੋਇਆ। ਧੀ ਦੇ ਵਿਆਹ ਲਈ ਬਣਾਈਆਂ ਕਾਨ੍ਹੀਂ ਰਾਖਵੀਆਂ ਚਟਾਈਆਂ ਅਜੇ ਤੱਕ ਉੱਤਮ ਉੱਤਮ ਬੁਣਾ ਦੇ ਕੇ ਬੁਣਾ ਦੇ ਕੇ ਗਿਆ, ਆਪਣੇ ਹੱਥ ਨਾਲ ਧੀ ਨੂੰ ਦੇਣੀਆਂ ਨਸੀਬ ਨਹੀਂ ਹੋਈਆਂ। ਜਵਾਕ, ਜਿਹਦਾ ਬਿੰਦ ਵਸਾਹ ਨਹੀਂ ਸੀ ਕਰਦੀ, ਕੰਧੀਂ ਕੰਧੋਲੀ ਲੱਗੇ ਫਿਰਦੇ ਐ। ਬੰਦੇ ਦਾ ਕੀ ਐ, ਪਾਣੀ ਦਾ ਬੁਲਬੁਲਾ ਏ। ਹੁਣੇ ਹੈ ਸੀ, ਹੁਣੇ ਹੈ ਨਹੀਂ। ਊਈਂ ਵਾਧੂ ਮੇਰੀ-ਮੇਰੀ ਕਰਦਾ ਫਿਰਦਾ।
ਲੈ ਬੀਬੀ, ਸਾਂਭ ਆਪਣਾ ਘਰ, ਹੁਣ ਮੈਂ ਚੱਲੀ। ਮੇਰੀ ਧੀ ਸਿਆਣੀ ਬਣ ਕੇ ਰਹੀਂ। ਅਗਲੇ ਦਿਨ ਆਥਣੇ ਜਿਹੇ ਇੰਦੋ ਨੇ ਜੀਤੋ ਨੂੰ ਆਖਿਆ, ਤੂੰ ਵੱਡੀ ਬੇਬੇ ਇੱਥੇ ਹੀ ਰਹਿ ਪੈ। ਅਗਲੇ ਕਹਿਣਗੇ ਮਰੀਓ ਭਾਲਦੀ ਸੀ, ਫੱਟ ਆਉਣ ਦੀ ਕੀਤੀ। ਨਾ ਸਾਊ, ਤੁਸੀਂ ਆਪਣੀਆਂ ਬਣੀਆਂ ਆਪ ਜਿਵੇਂ ਮਰਜ਼ੀ ਨਿਬੇੜਿਓ। ਦਸ ਦਿਨ ਹਮਾਂ ਦਮੀ ਢੁਕਦੀ ਸੀ, ਮੈਂ ਡੰਗ ਟਪਾ ਤਾ। ਨਾਲੇ ਕਿਹੜਾ ਦੂਰ ਐ, ਵੇਲੇ ਕੁਵੇਲੇ ਗੇੜਾ ਮਾਰ ਜਿਆ ਕਰੂੰਗੀ। ਤੂੰ ਬਸ ਮੁੰਡੇ ਦਾ ਖਿਆਲ ਰੱਖੀਂ, ਇਹ ਨਾ ਉੱਧਰ ਜੇ। ਚੰਗਾ ਬਾਪੂ ਚੰਗਾ ਬਾਪੂ ਨੂੰ ਆਖੂੰ, ਉਹ ਆਪੇ ਲਿਆਊ ਤੈਨੂੰ, ਜੀਤੋ ਨੇ ਕਿਹਾ। ਇੰਦੋ ਨੇ ਕੋਈ ਜਵਾਬ ਨਾ ਦਿੱਤਾ ਤੇ ਆਪਣੇ ਘਰ ਚਲੀ ਗਈ। ਅਗਲੇ ਦਿਨ ਅਮਰ ਸਿੰਘ ਨੇ ਕਿਸੇ ਕੰਮ ਵਾਂਢੇ ਜਾਣਾ ਸੀ। ਉਹ ਸੋਚ ਰਿਹਾ ਸੀ ਕਿ ਰਾਤ ਤੱਕ ਖ਼ਬਰੇ ਮੁੜਿਆ ਜਾਵੇ ਕਿ ਨਹੀਂ, ਕਿਤੇ ਜਵਾਕ ਕੱਲੇ ਡਰਨ ਹੀ ਡਰਨ ਹੀ ਨਾ। ਅਮਰ ਸਿਆਂ, ਸਾਤੋਂ ਤਾਂ ਦੇਗੀ ਫੇਰ ਦਗਾ। ਬੀਹੀ ਵਿੱਚੋਂ ਲੰਘੇ ਜਾਂਦੇ ਪ੍ਰਤਾਪੇ ਬੁੜ੍ਹੇ ਨੇ ਸਿਰ ਫੜੀ ਬੈਠੇ ਜੀਤੋ ਦੇ ਬਾਪੂ ਕੋਲ ਆਉਂਦਿਆਂ ਕਿਹਾ, ਆ ਜਾ ਚਾਚਾ, ਉਸ ਦੇ ਵੀ ਕੀ ਇਖ਼ਤਿਆਰ ਸੀ, ਬੱਸ ਕੁੜੀ ਬਾਹਰੋਂ ਉਠਾਲ ਜਾਂਦੀ, ਮੈਂ ਤਾਂ ਆਪਦੀਆਂ ਦੋ ਰੋਟੀਆਂ ਆਪੇ ਲਾਹ ਲੈਂਦਾ। ਮੂਹੜਾ ਉਸ ਵੱਲ ਕਰਦੇ ਜੀਤੋ ਦੇ ਪਿਓ ਨੇ ਜਵਾਬ ਦਿੱਤਾ, ਤੂੰ ਜਾ ਕੇ ਇੰਦੂ ਨੂੰ ਲੈ ਕੇ ਆ। ਗੁੱਸੇ ਗਿਲੇ ਤਾਂ ਜਿਉਂਦਿਆਂ ਨਾਲ ਹੁੰਦੇ ਨੇ, ਜਦੋਂ ਉਹ ਮੁੱਕ ਗਈ ਗੁੱਸੇ ਗਿਲੇ ਕਾਹਦੇ? ਹੁਣ ਇਹਨਾਂ ਨੂੰ ਆਪਦੇ ਹੀ ਜਵਾਕ ਸਮਝੇ। ਉਹਦਾ ਵੀ ਹੋਰ ਕੌਣ ਐ, ਬੁੜ੍ਹੀ ਬਿਨਾਂ ਨਹੀਂ ਘਰ 'ਚ ਸਰਦਾ ਹੁੰਦਾ। ਉਸ ਦਾ ਚਾਚਾ ਸੁਭਾਅ ਤੱਤਾ ਏ, ਹੋਰ ਨਾ ਕਿਤੇ ਜਵਾਕ ਕਮਲਿਆ, ਜਵਾਨੀ ਪਹਿਰੇ ਦੀ ਗੱਲ ਹੋਰ ਹੁੰਦੀ ਐ। ਨਾਲੇ ਹੁਣ ਹਰਖੂ ਵੀ ਕੀਹਦੇ ਤੇ? ਆਖ ਆਪਦਾ ਸਭ ਘਰ ਸਾਂਭ ਆ ਕੇ। ਜੀਤੋ ਦਾ ਬਾਪੂ ਸੋਚਾਂ ਜਿਹੀਆਂ 'ਚ ਪੈ ਗਿਆ। ਠੀਕ ਹੀ ਤਾਂ ਆਖਦੇ ਆ ਬਾਬਾ। ਬਾਪੂ ਤੂੰ ਵੱਡੀ ਬੇਬੇ ਨੂੰ ਲੈ ਆ। ਜਦੋਂ ਜੀਤੋ ਨੇ ਆਖਿਆ ਤਾਂ ਅਮਰ ਸਿੰਘ ਨੇ ਇੰਦੋ ਨੂੰ ਨਾਲ ਆਉਣ ਦਾ ਮਨ ਬਣਾ ਲਿਆ। ਆਥਣੇ ਜਿਹੇ ਉਹ ਇੰਦੋ ਵੱਲ ਬਾਹਰਲੇ ਘਰ ਗਿਆ। ਮਖਾਂ, ਅੱਜ ਮੇਰੇ ਘਰ ਦਾ ਬਾਰ ਕਿਵੇਂ ਦਿਸ ਪਿਆ ਵੀਹ ਵਰ੍ਹਿਆਂ ਮਗਰੋਂ? ਅੱਗੇ ਤਾਂ ਕਦੇ ਇੰਨਾ ਵੀ ਨਹੀਂ ਸੀ ਸਰਿਆ ਬਈ। ਡੰਗੇ ਪੋਖੜੇ ਇਹੀ ਪੁੱਛ ਜੇ ਵੀ ਬਾਈ ਜਿਉਂਦੀ ਐ ਕਿ ਮਰ ਗਈ। ਅਣਖਾਲੇ ਦੁੱਧ ਦਾ ਗਲਾਸ ਪੱਕਾ ਮਿੱਠਾ ਪਾ ਕੇ ਉਹਦੇ ਅੱਗੇ ਰੱਖਦੀ ਇੰਦੋ ਬੋਲੀ, ਦੁੱਧ ਨਹੀਂ ਮੈਂ ਪੀਣਾ। ਸੋਚਾਂ ਜਿਹੀਆਂ ਵਿੱਚ ਪਏ ਅਮਰ ਸਿੰਘ ਨੇ ਜਵਾਬ ਦਿੱਤਾ, ਜ਼ਹਿਰ ਨਹੀਂ ਪਾਈ ਹੋਈ ਇਸ ਵਿੱਚ, ਨਾਲੇ ਬਹੁਤੀ ਕੱਟ ਗਈ, ਥੋੜ੍ਹੀ ਰਹਿ ਗਈ, ਹੁਣ ਕੀ ਏ, ਐਵੇਂ ਬਾਕੀ ਕੱਟ ਜੂ। ਤੇਰੀ ਤਾਂ ਕੱਟ ਜੂ, ਪਰ ਸਾਨੂੰ ਨਹੀਂ ਸਰਦਾ। ਇੰਨੇ ਵਰ੍ਹੇ ਸਰਦਾ ਰਿਹਾ, ਕਦੇ ਫੁੱਟੀ ਜੀਭ ਨਾਲ ਉਤਲੇ ਮਨੋਂ ਵੀ ਨਾ ਪੁੱਛਿਆ ਬਾਈ ਕਿਸੇ ਗੱਲੋਂ ਔਖੀ ਤਾਂ ਨਹੀਂ। ਖ਼ਬਰ ਨਹੀਂ ਉਸ ਨੇ ਕੀ ਘੋਲ ਕੇ ਸਿਰ 'ਚ ਪਾ ਤਾ ਸੀ, ਇਸ ਪਾਸਿਓਂ ਹੀ ਲੰਘਣਾ ਛੱਡਤਾ। ਹੁਣ ਜਦੋਂ ਗੋਲਾ ਧੰਦਾ ਕਰਵਾਉਣਾ ਹੈ, ਆ ਖੜ੍ਹਾ। ਗੋਲੇ ਧੰਦੇ ਦਾ ਤਾਂ ਤੂੰ ਭਾਵੇਂ ਡੱਕਾ ਨਾ ਤੋੜੀਂ। ਜੀਤੋ ਬਥੇਰਾ ਕੰਮ ਕਰ ਲੈਂਦੀ ਸੀ। ਪਰ ਜਵਾਨ ਕੁੜੀ ਏ, ਕੋਈ ਸਿਰ ਤੇ ਤਾਂ ਚਾਹੀਦਾ ਹੀ ਐ। ਮੈਂ ਬਾਹਰ ਅੰਦਰ ਵੀ ਜਾਣਾ ਹੋਇਆ। ਜਵਾਨ ਧੀ ਐ, ਤੇਰੇ ਦੀਦੇ ਤਾਂ ਹਨ ਮੂੰਹ ਤੇ।
ਹੱਥ ਪੀਲੇ ਕਰਕੇ ਆਪਣੇ ਘਰ ਤੋਰ। ਕੀ ਉਸ ਦੇ ਹੁਣ ਬਣ ਬੱਧਣਗੇ? ਕੋਈ ਥਿਆਵੇ ਵੀ, ਥਿਆਉਣ ਨੂੰ ਕੀ ਤੈਂ ਰਾਜਾ ਢੋਲਣਾ, ਨਾਲੇ ਦਾਗੀ ਮਾਂ ਦੀ ਧੀ ਐ, ਕੋਈ ਲੋੜਕੂ ਘਰ ਹੀ ਹੱਥ ਕੱਢੂ। ਤੂੰ ਪੁਰਾਣੀਆਂ ਗੱਲਾਂ ਛੱਡ, ਚੱਲ ਕੇ ਘਰ ਸਾਂਭ। ਜੀਤੋ ਆਖਦੀ ਸੀ, ਵੱਡੀ ਬੇਬੇ ਨੂੰ ਲੈ ਕੇ ਆਈਂ ਬਾਪੂ। ਪੁਰਾਣੀਆਂ ਗੱਲਾਂ ਕਿਵੇਂ ਛੱਡਾਂ, ਮੇਰਾ ਤਾਂ ਕਾਲਜਾ ਹੀ ਛਿੱਲਿਆ ਪਿਆ ਹੈ। ਨੀ ਲੋਹੜਾ, ਘਰ ਦੀ ਮਾਲਕਣ ਨੂੰ ਤੁਸੀਂ ਕੁੱਤੇ ਵਾਂਗੂੰ ਸਰਕਾਂਦੇ ਓ। ਲੇਖ ਨੀ ਕਿਸੇ ਤੋਂ ਮਿਟਾਏ ਮਿਟਦੇ ਆਪ ਵੀ। ਤਾਂ ਉਹ ਹੱਥ ਝਾੜ ਕੇ ਤੁਰ ਗਈ। ਰੱਬ ਤਾਂ ਫੇਰ ਦੇਖਦਾ ਈ ਐ ਸਭ ਕੁਛ। ਤੂੰ ਦੱਸ, ਚੱਲਣਾ ਕਿ ਨਹੀਂ? ਜੀਤੋ ਦੇ ਬਾਪੂ ਨੇ ਜ਼ਰਾ ਤਲਖ਼ ਹੋ ਕੇ ਕਿਹਾ। ਰੱਸੀ ਜਲ ਗਈ, ਪਰ ਵੱਟ ਨਹੀਂ ਜਾਂਦਾ। ਅਜੇ ਵੀ ਦੇਖ ਕਿਵੇਂ ਵੜਕਾਂ ਮਾਰਦਾ। ਚੱਲੂੰਗੀ ਕਿਵੇਂ ਨਾ? ਮੈਨੂੰ ਤਾਂ ਅਗਲਿਆਂ ਦੀ ਲੱਜ ਸ਼ਰਮ ਐ। ਜਵਾਨ ਧੀ ਤਾਂ ਮੁਸਕਣੀ ਇਲਾਇਚੀ ਹੁੰਦੀ ਏ। ਭਾਵੇਂ ਸੱਤ ਜਿੰਦਿਆਂ ਅੰਦਰ ਰੱਖੋ, ਜੱਗ ਨੂੰ ਮੁਸ਼ਕ ਆ ਹੀ ਜਾਂਦਾ। ਫਿਰ ਲਾ ਜਿੰਦਾ, ਉੱਠ ਤੁਰੀਏ। ਫਿਰ ਆ ਕੇ ਲੈ ਜੀਂ ਜੋ ਲਿਜਾਣਾ ਕਰਨਾ ਏ। ਅੰਦਰ ਜਾ ਕੇ ਇੰਦੋ ਨੇ ਨਵੇਂ ਕੱਪੜੇ ਪਾਈ ਤੇ ਜਿੰਦਰਾ ਮਾਰ ਕੇ ਜੀਤੋ ਦੇ ਬਾਪੂ ਦੇ ਮਗਰ ਮਗਰ ਤੁਰ ਪਈ। ਮੱਥਾ ਟੇਕਦੀ ਆਂ। ਕੁੜੇ ਬੇਬੇ, ਕਿੱਧਰ ਨੂੰ ਨਵੇਂ ਲੀੜੇ ਪਾਈ ਜਾਂਦੀ ਏਂ? ਧੰਨ ਕੌਰ ਨੇ ਬੀਹੀ ਦੇ ਮੋੜ ਕੋਲ ਆ ਕੇ ਅੱਗੇ ਜਾਂਦੇ ਜੀਤੋ ਦੇ ਪਿਓ ਵੱਲ ਝਾਕ ਕੇ ਇੰਦੋ ਤੋਂ ਪੁੱਛਿਆ। ਜਿਉਂਦੀ ਵਸਦੀ ਰਹਿ। ਕੀ ਕਰਦੀ? ਤੇਰਾ ਬਾਬਾ ਸਵੇਰ ਦਾ ਬੈਠਾ ਮਿੰਨਤਾਂ ਕਰਦਾ ਸੀ, ਆਖੇ ਨਹੀਂ ਮੈਂ ਪੰਚਾਇਤ ਲੈ ਕੇ ਆਊਂਗਾ। ਕੁੜੇ ਬੇਬੇ, ਸੱਚੀਓਂ? ਨੀ ਹੋਰ ਕੀ, ਮੈਂ ਤਾਂ ਬਥੇਰਾ ਆਖਿਆ ਸੀ ਬਈ ਮੈਂ ਕੀ ਲੈਣਾ ਏ ਕਿਸੇ ਦੇ ਖਲਜਗਣ ਤੋਂ, ਪਰ ਕੁੜੀ ਬਹੁਤਾ ਹੀ ਬਿਰ-ਬਿਰ ਕਰਨ ਲੱਗ ਪਈ, ਨਾਲੇ ਤੇਰਾ ਬਾਬਾ ਪੈਰੀਂ ਪੱਗ ਧਰਨ ਲੱਗ ਪਿਆ। ਚੱਲ ਚੰਗਾ ਏ, ਤੂੰ ਵੀ ਵਸਦਿਆਂ 'ਚ ਹੋਈ, ਪਰ ਧਾਗਾ ਤਵੀਤ ਕਰਾ ਲਈਂ ਕੋਈ, ਹੋਰ ਨਾ ਹੋਰ ਤੇਰੀ ਭੈਣ ਡੱਕਰੀ ਫਿਰੇ। ਧੰਨ ਕੌਰ ਨੇ ਮਸ਼ਕਰੀ ਕੀਤੀ। ਮੈਂ ਤਾਂ ਕੋਟਲੇ ਆਲਾ ਸਿਆਣਾ ਸੱਦ ਕੇ ਸਾਰਾ ਹੀ ਘਰ ਕੀਲ ਲੈਣਾ ਏ। ਮਰੇ ਨੀ ਕਿਸੇ ਦੇ ਮਿੱਤ ਹੁੰਦੇ, ਜਵਾਕ ਵੀ ਤਾਂ ਕਿਤੇ ਡਰਨ ਲੱਗ ਜਾਣ। ਇੰਦੋ ਨੇ ਸੰਜੀਦਾ ਹੋ ਕੇ ਜਵਾਬ ਦਿੱਤਾ। ਅਗਲੇ ਦਿਨ ਐਤਵਾਰ ਜਦ ਕੋਟਲੇ ਵਾਲਾ ਸਿਆਣਾ ਲਾਲ ਕੱਪੜੇ ਪਾਈ, ਘਿਓ ਦੇ ਦੀਵੇ ਬਾਲ ਕੇ, ਖੋਪੇ ਦਾ ਗੁੱਟ, ਸੰਧੂਰ, ਆਂਡੇ, ਖੰਮਣੀ ਤੇ ਸਤਨਾਜਾ ਮੂਹਰੇ ਰੱਖ ਕੇ ਜੀਤੋ ਦੀ ਮੀਰ ਹੋਈ ਬੇਬੇ ਨੂੰ ਚਮਟਾ ਧਰਤੀ ਤੇ ਮਾਰ-ਮਾਰ ਆਖ ਰਿਹਾ ਸੀ, ਮੁੜ ਕੇ ਇੱਧਰ ਮੂੰਹ ਨਾ ਕਰੀਂ, ਮੁੜ ਕੇ ਘਰ ਪੈਰ ਨਾ ਪਾਈਂ, ਤਾਂ ਜੀਤੋ ਉਸ ਦੀਆਂ ਲਾਲ-ਲਾਲ ਅੱਖਾਂ ਤੋਂ ਬੜਾ ਡਰਨ ਲੱਗਿਆ। ਕੀਤੇ ਹੋਏ ਪਾਣੀ ਦਾ ਕੂਜ਼ਾ, ਜਿਸ ਉੱਤੇ ਖੰਮਣੀ ਨਾਲ ਲੀਰ ਬੰਨ੍ਹੀ ਹੋਈ ਸੀ, ਜਿਸ ਵਿੱਚ ਜੀਤੋ ਦੀ ਬੇਬੇ ਨੂੰ ਬੰਦ ਕਰਕੇ ਬਾਹਰ ਜਾ ਕੇ ਦੱਬ ਕੇ ਆਉਣਾ ਸੀ, ਤਾਂ ਜੀਤੋ ਦੀਆਂ ਅੱਖਾਂ ਮੂਹਰੇ ਜਿਵੇਂ ਡੋਲਣ ਲੱਗ ਪਿਆ। ਜੀਤੋ ਨੇ ਉੱਠਣ ਲੱਗੀ ਨੇ ਮਲਕ ਦੇ ਕੇ ਪੈਰ ਨਾਲ ਕੂਜ਼ਾ ਰੋੜ੍ਹਤਾ, ਜਿਵੇਂ ਉਹ ਆਪਣੀ ਬੇਬੇ ਨੂੰ ਕਹਿੰਦੀ ਹੋਵੇ, ਬੇਬੇ ਭੱਜ ਜਾ, ਲੁਕ ਜਾ ਕਿਤੇ, ਨਹੀਂ ਇਸ ਸਿਆਣੇ ਨੇ ਤੈਨੂੰ ਜਿਉਂਦੀ ਨੂੰ ਨਹੀਂ ਛੱਡਣਾ। ਨੀ ਤੇਰੇ ਦੀਦੇ ਫੁੱਟੇ ਹੋਏ ਨੇ, ਬਲਦ ਜਿਹੀ ਏ। ਇੰਦੋ ਜੀਤੋ ਨੂੰ ਝਿੜਕ ਕੇ ਪਈ। ਸਿਆਣੇ ਨੇ ਜ਼ੋਰ ਨਾਲ ਚਮਟਾ ਧਰਤੀ ਤੇ ਮਾਰਿਆ ਤੇ ਮੂੰਹ ਵਿੱਚ ਕੁਝ ਪੜ੍ਹਿਆ। ਜੀਤੋ ਤ੍ਰਿਪਕ ਤ੍ਰਿਪਤ ਗਈ। ਉਸ ਨੇ ਜਾ ਕੇ ਆਪਣਾ ਭਰਾ ਬੁੱਕਲ ਵਿੱਚ ਲੈ ਲਿਆ ਤੇ ਵਿਟ-ਵਿਟ ਆਪਣੇ ਬਾਪੂ ਵੱਲ ਦੇਖਣ ਲੱਗੀ, ਜਿਹੜੇ ਸਿਆਣੇ ਕੋਲ ਬੈਠਾ ਉਪਾਅ ਕਰਵਾ ਰਿਹਾ ਸੀ। ਧੰਨਵਾਦ। ਚੱਲਦਾ ਹੈ ਜੀ।